ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਸ਼ੌਂਕੀ ਬਠਿੰਡੇ ਵਾਲਾ ਤੇ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਲਈ ਗੱਡੀਆਂ, ਸੈਕਿੰਡ ਹੈਂਡ ਗੱਡੀਆਂ ਦੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ। ਅੱਜ ਆਪਾਂ ਇੱਕ ਹੋਰ ਗੱਡੀ ਲੈ ਕੇ ਆਂਦੀ ਹੈ, ਸੈਵਰਲੇ ਦੀ beat ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਚਿੱਟੇ ਰੰਗ ਦੀ ਗੱਡੀ ਹੈ। ਤੇ ਆਪਾਂ ਸਾਰੀ ਗੱਡੀ ਤੁਹਾਨੂੰ ਦਿਖਾਉਣ। ਅੱਜ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਮ ਬਾਈ ਤੁਹਾਡੇ?
ਸਤਿ ਸ਼੍ਰੀ ਅਕਾਲ। ਰਣਜੀਤ ਸਿੰਘ।
ਇਹ ਪਿੰਡ ਕਿਹੜਾ ਬਾਈ ਜੀ?
ਮਹਿਰਾਜ ਜੀ।
ਠੀਕ ਹੈ ਬਾਈ ਜੀ। ਤੇ ਗੱਡੀ ਦੀ ਡਿਟੇਲ ਦਿਓ ਬਾਈ ਆਪਣੀ।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਹਾਂਜੀ।
ਸੱਠ ਪੈਸੇ ਟਾਇਰ ਹੈ ਜੀ।
ਆਇਓ ਬਾਈ। ਤੇ ਆਪਣਾ ਉਹ ਘਰੇ ਹੀ ਚੱਲਦੀ ਬਾਈ, ਹੈ ਨਾ ਜੀ?
ਹਾਂਜੀ ਹਾਂ।
ਠੀਕ ਹੈ ਬਾਈ। ਤੇ ਬੈਂਕ ਜੌਬ ਕਰਦੇ ਵੀਰੇ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਦੋਸਤੋ, ਬੈਂਕ 'ਚ ਜੌਬ ਕਰਦਾ ਬਾਈ ਤੇ ਗੱਡੀ ਮਹਾਰਾਜ ਤੋਂ ਭਾਈ ਰੁਪਾ ਬਾਈ ਬੈਂਕ 'ਚ ਲੱਗਿਆ ਵਗਾ ਤੇ ਭਾਈ ਰੁਪਏ ਤੱਕ ਹੀ ਗੱਡੀ ਆਉਂਦੀ ਹੈਗੀ। ਤੇ ਅੰਦਰੋਂ ਇੱਕ ਵਾਰੀ ਤੁਹਾਨੂੰ ਗੱਡੀ ਚੈੱਕ ਕਰਾਉਣਾ ਦੋਸਤੋ। ਆਹ ਦੇਖ ਸਕਦੇ ਹੋ, ਅੰਦਰੋਂ ਇੰਟੀਰੀਅਰ ਗੱਡੀ ਦਾ ਬਹੁਤ ਸਾਫ਼ ਸੁਥਰਾ ਪਿਆ ਹੈਗਾ। ਸੀਟ ਕਵਰ ਵਗੈਰਾ, ਮਿਊਜ਼ਿਕ ਸਿਸਟਮ ਵਗੈਰਾ ਕੰਪਨੀ ਦੇ ਲੱਗਿਆ ਹੋਇਆ ਹੈਗਾ। ਇੰਜਨ ਗੇਅਰ ਦੀ ਫੁੱਲ ਓਕੇ ਹੈ ਨਾ ਵੀਰੇ ਗੱਡੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਕੋਈ ਕਮੀ ਪੇਸ਼ੀ ਵੀਰੇ?
ਨਾ ਨਾ, ਕੋਈ ਕਮੀ ਨਹੀਂ।
ਠੀਕ, ਬਾਕੀ ਓਕੇ ਹੈ ਵੀਰੇ ਗੱਡੀ ਸਾਰੀ, ਹਨਾ?
ਹਾਂਜੀ ਹਾਂ।
ਤੇ ਆਹ ਸੀਸਾ ਦੋਸਤੋ, ਥੋੜੇ ਕੁ ਦਿਨ ਹੋ ਗਏ ਪਹਿਲਾਂ ਬਾਈ ਕਹਿੰਦਾ ਡਲੀ ਲੱਗ ਗਈ ਸੀਗੀ, ਉਹਦਾ ਕਰਕੇ ਸੀਸਾ ਹੋ ਗਿਆ ਸੀਗਾ, ਤਰੇੜ ਆ ਗਈ ਮਾੜੀ ਜੀ। ਤੇ ਸੀਸਾ ਵੀਰ ਜੀ ਬਦਲਾ ਕੇ ਦੋਗੇ?
ਹਾਂਜੀ ਹਾਂਜੀ।
ਮੰਗਵਾਇਆ ਹੋਇਆ?
ਹਾਂਜੀ, ਮੰਗਵਾਇਆ।
ਠੀਕ ਹੈ। ਸੀਸਾ ਦੋਸਤੋ ਮੰਗਵਾਇਆ ਹੋਇਆ ਬਾਈ ਕਹਿੰਦਾ, ਤੇ ਸੀਸਾ ਬਾਈ ਹੋਰ ਪਵਾ ਕੇ ਦੇਣਗੇ। ਤੇ ਡਿਮਾਂਡ ਬਾਈ ਕਿੰਨੇ ਕਰਦੇ ਹੋ?
ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ ਡਿਮਾਂਡ ਕਰਦੇ ਬਾਈ, ਤੇ ਬਾਕੀ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ।
ਹਾਂਜੀ।
ਤੇ ਪਾਸਿੰਗ ਵੀਰੇ ਕਿੱਥੋਂ ਤੱਕ ਪਈ ਗੱਡੀ ਦੀ?
ਦੋ ਹਜ਼ਾਰ ਛੱਬੀ ਤੱਕ ਜੀ।
ਦੋ ਹਜ਼ਾਰ ਛੱਬੀ ਤੱਕ, ਦੋ ਹਜ਼ਾਰ ਛੱਬੀ ਤੱਕ ਪਾਸਿੰਗ ਪਈ ਦੋਸਤੋ। ਤੇ ਜਿਹੜੇ ਵੀ ਕਿਸੇ ਆਪਣੇ ਵੀਰ ਨੇ ਗੱਡੀ ਲੈਣੀ ਆ, ਸੈਵਰਲੇ ਦੀ beat ਦੋ ਹਜ਼ਾਰ ਗਿਆਰਾਂ ਮਾਡਲ, ਛੱਬੀ ਤੱਕ ਪਾਸਿੰਗ ਪਈ ਆ। ਤੇ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ, ਬਾਈ ਨਾਲ ਗੱਲਬਾਤ ਕਰ ਲਿਓ। ਜੋ ਵੀ ਤੁਹਾਡਾ ਮੌਕੇ ਤੇ ਰੇਟ ਬਣੇ, ਠੀਕ ਹੈ, ਬਾਈ ਨਾਲ ਗੱਲਬਾਤ ਕਰ ਲਿਓ। ਇੱਕ ਲੱਖ ਦਸ ਹਜ਼ਾਰ ਰੇਟ ਆ, ਨੈਗੋਸ਼ੀਏਬਲ ਰੇਟ। ਧੰਨਵਾਦ।